ਸਰ ਅਜੰਸੀਆਂ ਬੰਦ ਕਰਦੇ ਆ ਗਾਵੇ ਅਸੀਂ ਧਰਨਾ ਲਾਉਣ ਲੱਗੇ ਪੂਰੇ ਬੇਸਭਰ ਦੇ ਵਿੱਚ ਕਾਂਗਰਸ ਪਾਰਟੀ ਜਿਹੜਾ ਭਗਤੇ ਕਰਨੇ ਲਾ ਰਹੀ ਹੈ ਰਾਜ ਕੋ ਠੀਕ ਕੀ ਬਰੇ ਮੈਦਾਨ ਬਹੁਤ ਬੀ ਲੀਡਰ ਬਦਮੀ ਗਰੀਬੀ ਨੂੰ ਮੇਰੇ ਬਹੁਤ ਡਾਕਟਰ ਮਨਮੋਹ ਸਿੰਘ ਨੇ ਗਰੀਬਾਂ ਨੂੰ ਇਹ ਰੋਜ਼ਗਾਰ ਦਿੱਤਾ ਸੀ 100 ਇਮੀਗਰੈਂਟ ਅਰੇ ਯਾਰ ਜਿਹੜਾ ਸਰ ਲੋਕੋ ਇੱਧਰ 100 ਨਹੀਂ ਰੋਜ਼ਗਾਰ ਸੀ ਜਿਹਨੇ ਬੜਾ ਅਹਿਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਰੋਸ਼ਨਾ ਲਿਆ कोरोना काल ਨਹੀਂ ਆਇਆ ਪਰੋਦੇ ਵਿੱਚ ਵੀ ਲੋਕਾਂ ਦਾ ਟੁੱਲਾ ਜਾਂਦਾ ਰਿਹਾ ਇਹਦੇ ਪਿੱਛੇ ਇਹ ਮਨੁਗੰਨਾ ਸੀ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ 100 ਚੱਕੀ ਬੋਲੀ ਜਾਂ ਪਹਿਲੇ ਸਰਦਨ ਦੇ ਵਿੱਚ ਇਹ ਗੱਲ ਨਹੀਂ ਸੀ ਕਿ ਇਹ ਮਨਰੇਗਾ ਜਿਹੜੀ ਹੈ ਇਹ ਕਾਂਗਰਸ ਪਾਰਟੀ ਵੀ ਬਸੰਤਾ ਦਾ ਬਲੰਦਾ ਹੈ ਇਹ ਮੈਂ ਬੰਦਦਾ ਨਹੀਂ ਕਰੂੰਗਾ ਪਰ ਮੈਂ ਇਹਨੂੰ ਰੱਖੂਗਾ ਤਾਂ ਜੋ ਕੋਈ ਨਾ ਕਹੇ ਕੰਮ ਕੀਤੇ ਹੈ ਮਨਰੇਗਾ ਨੂੰ ਦੇ ਕੇ ਇਹ ਯਾਦ ਰੱਖੋ ਇਹ ਸਾਜੀਤ ਭਾਈ ਮੋਹਿਲ ਤੋਂ ਪੜਤੋ। ਇਹਨਾਂ ਨੇ ਨਵਾਂ ਬਿੱਲ ਲੱਗਿਆਂ ਦਾ 125 ਦਿਨ ਕਹਿੰਦੇ ਵੀ ਅਸੀਂ ਦੇ ਹੋਰ ਦਿਹਾੜੀ ਵਧਾਉਣੇ। ਮੈਂ ਉਦਾਹਰਨ ਦੇਣਾ ਚਾਹਣਾ 1 ਲੱਖ 30000 ਰੁਪਏ ਦੇ ਕਾਰਡ ਹੋਲਡਰ ਨੂੰ ਜਿਹੜਾ ਨੇ ਲੁਧਿਆਣਾ ਜਿਲ੍ਹੇ। ਕੇਵਲ 74000 ਪਰਿਵਾਰਾਂ ਨੂੰ ਕੰਮ ਮਿਲਿਆ ਪਿਛਲੇ ਸਾਲ ਜਿਹੜੀ ਡੀਸੀ ਦੀ ਰਿਪੋਰਟ ਹੈ। ਜਿਹਰੇ ਵਿੱਚੋਂ 12 ਪਰਿਵਾਰਾਂ ਨੂੰ ਹੀ 100 ਦਿਨਾਂ ਰੁਜ਼ਗਾਰ ਮਿਲਿਆ ਜਾਨ ਮੈਂ ਹਲਾਸੋ ਪਹਿਲਾ ਗੂਰਜ਼ਾਰ 1% ਲੋਕਾਂ ਨੂੰ ਸੋ ਦਿੰਦਾ ਮਿਲਿਆ ਜਿਹੜਾ ਹੁਣ ਕੰਮ ਕਰਦਾ ਵੀ ਕੱਚੇ ਰਾਹ ਬੰਦ ਕਰਤੇ ਕੱਚੇ ਰਸਤੇ ਦਾ ਕੰਮ ਜਿਹੜੇ ਪਰਮ ਕਹਿੰਦੇ ਆ ਸੜਕਾਂ ਤੇ ਦੂਜਾ ਇਰੀਗੇਸ਼ਨ ਦਾ ਕੰਮ ਕਰਤਾ ਇਸ ਕਰਕੇ ਸਾਡੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ ਤੀਸਰਾ ਜਿਹੜੀਆਂ ਐਪ ਡਾਊਨਲੋਡ ਕਰਕੇ ਹਾਜ਼ਰੀਆਂ ਲੱਗਦੀਆਂ ਹੁਣ ਕਹਿੰਦਾ ਬਾਇਓਮੈਟ੍ਰਿਕ ਜਾਨਕੀ ਥੰਪ ਪ੍ਰਿੰਟ ਨਾਲ ਲੱਗੇਗੀ ਪਹਿਲਾਂ ਇਸੇ ਧੰਪਰੇਟ ਕਰਕੇ ਹਜ਼ਾਰਾਂ ਲੋਕਾਂ ਦੇ ਰਾਸ਼ਨ ਕਟ ਗੱਟ ਦਿੱਤੇ ਗਏ ਜਿਹੜਾ ਸਹੀ ਚੱਲਦਾ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ ਸੋ ਇਹ ਵੀ ਕਿਹਾ ਜਾਂਦਾ ਕਿ ਹੋਰ ਦਿੱਲੀ ਸਰਕਾਰ ਤੈਅ ਕਰੇਗੀ ਕਿ ਇਹ ਇੰਨੇ ਪੈਸੇ ਰੱਖੇਗਾ ਇਸੇ ਪੰਜਾਬ ਦੇ ਪਹਿਲਾਂ ਡਿਮਾਂਡ ਟ੍ਰਿਮਲ ਹੁੰਦਾ ਸੀ ਅਸੀਂ ਡਿਮਾਂਡ ਕਰਦੇ ਸੀ ਫੇਰ ਕੰਮ ਮਿਲਦਾ ਸੀ ਤੇ ਉਧਰ ਤੇ ਕਿਉਂ ਕਰਨਾ ਭਾਵੇਂ ਅਸੀਂ 10000 ਕਰੋੜ ਦਾ ਕੰਮ ਕਰਦੇ ਹਾਂ ਉਹਨਾਂ ਪੈਸੇ ਕਹਿੰਦੇ ਵੀ ਅਸੀਂ ਤੁਹਾਡੇ ਵਾਸਤੇ 5000 ਕਰੋੜ ਰੁਪਈਆ ਰੱਖਿਆ ਹੈ ਇਹ 5000 ਕਰੋੜ ਦਾ ਕੰਮ ਕਰਦੇ ਤਾਂ ਬਹੁਤਾ ਨਹੀਂ ਦਿੰਦੇ ਫਿਰ 40% ਹਿੱਸੇਦਾਰੀ ਸਟੇਟਸ ਵੀ ਕਰਦੇ ਹੁਣ 40% ਸਟੇਟ ਦੀ ਜਿਹੜੀ ਹਿੱਸੇਦਾਰੀ ਹੈ ਇਹ ਬਹੁਤ ਜ਼ਿਆਦਾ ਹੈ ਜਦੋਂ ਅਸੀਂ ਟੈਕਸਿਸ ਦਾ ਪੈਸਾ ਦਿੰਨੇ ਹੈ ਸੈਸ ਦਿੰਨੇ ਹੈ GST ਦਿੰਨੇ ਹੈ ਕਿ ਸਰਕਾਰ ਨੂੰ ਸਾਨੂੰ ਵਾਪਸ ਪੈਸੇ ਸਾਡਾ ਮੋੜਨਾ ਚਾਹੀਦਾ ਹੈ 40% ਹਿੱਸੇਦਾਰੀ ਸਰਕਾਰ ਨੂੰ ਦਾ 10% ਵੀ ਪੈਸੇ ਨਹੀਂ ਦੇ ਸਕਦੀ ਸਰਕਾਰ ਤਾਂ ਪਹਿਲਾਂ ਭੁੱਖੀ ਹੋ ਗਈ ਹੈ 4.5 ਲੱਖ ਕਰੋੜ ਦਾ ਕਰਜ਼ਾ ਚੜਾਦਾ ਇਹ ਚਾੜੂ ਦੀ ਸਰਕਾਰ ਨੇ ਤੋਂ ਮੇਨ ਦਾ ਮਤਲਬ ਇਹ ਹੈ ਕਿ ਹੁਣਾਂ ਦੇ ਦਿਨਾਂ ਦੇ ਵਿੱਚ ਪੰਜਾਬ ਦੇ ਮਨਰੇਗਾ ਦੇ ਲੋਕਾਂ ਨੂੰ ਕੰਮ ਨਹੀਂ ਮਿਲੇਗਾ ਲੋਕਾਂ ਦੇ ਚੁੱਲਿਆਂ 'ਚੋਂ ਅੱਗ ਬੁਝਾਉਣ ਦਾ ਕੰਮ ਭਾਜਪੀ ਨੇ ਪਰ ਝਾੜੂ ਦੀ ਸਰਕਾਰ ਨੇ ਕੀਤਾ ਹੈ ਮੁੜ ਤੇਰੇ ਤੇ ਸਪੈਸ਼ਲ ਛਾਛਿਬ ਬੁਲਾ ਲਿਆ ਸਪੈਸ਼ਲ ਛਾਛਿਬ ਦੇ ਕੇਵਲ ਨਿੰਦਨ ਦੇ ਨਾਲ ਨਾ ਤੁਸੀਂ ਸਰਕਾਰ ਤੋਂ ਤੁਸੀਂ ਬਜਟ ਆਉਣਾ ਮਾਰਚ ਦੇ ਵਿੱਚ 40% ਬਜਟ ਜਿਹੜਾ ਤੁਸੀਂ ਪੈਸੇ ਆ ਉਹ ਬਜਟ ਦੇ ਵਿੱਚ ਪੁਰੀ ਤੋਂ ਰੱਖਿਆ ਤਾਂ ਕੋ ਬੰਦੇ ਦਾ ਬੰਦਾ ਸਫਰ ਰੱਖ ਸੀ ਕਿਉਂਕਿ ਦਿਲ ਦਾ باس ਹੋ ਗਿਆ ਦਿਲ ਤਾਂ ਬਹੁਤਿਆਰ باس ਤੋਂ ਪੁਜ ਐਸੀ ਤਜਨੀਜ ਵੀ ਨਾਲ ਮੁੱਖ ਮੰਤਰੀ ਸਾਹਿਬ ਨੂੰ ਦੇਣੀ ਚਾਹੀਦੀ ਹੈ ਇਹਨਾਂ ਨਾਲ ਸਾਡੇ ਮਜ਼ਦਰੀਆਂ ਭਰਾਵਾਂ ਦਾ ਰੋਜ਼ਗਾਰ ਨਾ ਖੋਇਆ ਜਾਵੇ ਇਸ ਧਰਨੇ ਅਸੀਂ ਅੱਜ ਇੱਕ ਚੁਕਾਵਣੀ ਹੈ ਹੌਣ ਵਾਲੇ ਦਿਨਾਂ ਚ ਜੀ.ਡੀ.ਪੀ ਦੇ ਲੀਡਰਾਂ ਦੇ ਘਰ ਵੀ ਘੇਰਾਂਗੇ ਦਫ਼ਤਰ ਵੀ ਘੇਰਾਂਗੇ ਔਰ ਜਿਵੇਂ ਕਿਸਾਨ ਐ ਸਿਚੁਏਸ਼ਨ ਚਲੀ ਉਸੇ ਤਰ੍ਹਾਂ ਇਹ ਐਸਿਉੇਸ਼ਨ ਪੰਜਾਬ ਚ ਚਲਾਵਾਂਗੇ ਔਰ ਲੜਾਈ ਲੜਾਂਗੇ ਕਿ ਬੀਜਪੀ ਜੇ ਪੰਜਾਬ ਦੇ ਗਰੀਬਾਂ ਦੇ ਚੁਹਿਆਚੋ ਅੱਗ ਬਿਜਾਉਂਦਾ ਕੰਮ ਕਰ ਰਹੀ ਹੈ। ਇਹ ਨਹੀਂ ਲੜਾਈ ਕਾਂਗਰਸ ਪਾਰਟੀ ਨਾਲ ਕੇ ਲੜੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ। ਇਹ ਦਿੱਲੀ ਜਾ ਕੇ ਵੀ ਧਰਨਾ ਲਾਓ। ਪੀਣਾ ਗਲਬੀ ਕਰੋ। ਯਾਤ ਜੇਵ ਸੈਸ਼ਨ ਬਣਾ ਕੇ ਆਪਦੇ ਹੱਥ ਤੋਂ ਜੋ ਮੈਨੂੰ ਮੀਰਾ ਸਾਡਾ ਪਹਿਲਾ ਕਰਦਾ ਪੂਰੇ ਪੰਜਾਬ ਤੇ ਸੁਪਰ ਲਾ ਰਹੀ। ਸਰ ਹਿੰਦੀ ਹਿੰਦੀ ਸਰ ਹਿੰਦੀ ਸਰ